ਅੱਜ ਪੰਜਾਬ ਦੇ ਵਿੱਚੋਂ ਇੱਕ ਹੋਰ ਲੇਡੀ ਇੰਸਪੈਕਟਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋਸ਼ ਬਹੁਤ ਵੱਡੇ ਲੱਗੇ ਨੇ, ਦੋਸ਼ ਬਹੁਤ ਗੰਭੀਰ ਲੱਗੇ ਨੇ। ਪਹਿਲਾਂ ਕਾਲੀ ਥਾਰ ਵਾਲੀ ਬਠਿੰਡੇ ਵਾਲੀ ਲੇਡੀ ਮਹਿਲਾ ਕਾਂਸਟੇਬਲ ਦਾ ਮੁੱਦਾ ਅਜੇ ਮੁੱਕਿਆ ਨਹੀਂ ਤੇ ਹੁਣ ਇਸ ਮਹਿਲਾ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਮਿੱਤਰ ਪਿਆਰਿਓ, ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ, ਪੰਜਾਂ ਤੇ ਚਰਚਾ ਕਰਾਂਗੇ। ਸਤਿ ਸ੍ਰੀ ਅਕਾਲ, ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ। ਸਭ ਤੋਂ ਪਹਿਲਾਂ ਬੇਨਤੀ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਉਹਨੂੰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਜ਼ਰੂਰੀ ਜਾਣਕਾਰੀਆਂ ਪਹੁੰਚਦੀਆਂ ਰਹਿਣ। ਮਿੱਤਰ ਪਿਆਰਿਓ, ਸਭ ਤੋਂ ਵੱਡੀ ਖਬਰ ਪਹਿਲੀ ਇਹ ਹੈ ਕਿ ਅੱਜ ਇੱਕ ਹੋਰ ਲੇਡੀ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਫਿਰ ਸਰਪੰਚੀ ਤੇ ਪੰਚਾਇਤੀ ਚੋਣਾਂ ਆ ਗਈਆਂ ਨੇ ਤੇ ਹੁਣ ਫਿਰ ਪੰਚਾਇਤੀ ਚੋਣਾਂ ਹੋਣਗੀਆਂ। ਪੂਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ ਕਿ ਕੁੰਵਰ ਵਿਜੇ ਪ੍ਰਤਾਪ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਆਪਣਾ ਇੱਕ ਹੋਰ ਵੱਡਾ ਲੀਡਰ ਤੇ Ex MLA party ਚੋਂ ਬਾਹਰ ਕੱਢ ਦਿੱਤਾ ਹੈ। ਅਗਲੀ ਵੱਡੀ ਖਬਰ ਹੈ ਕਿ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾਵਾਂ ਦਾ ਵਿਧਾਨ ਸਭਾ ਦੇ ਵਿੱਚ ਵੱਡਾ ਭੇੜ ਹੋਇਆ, ਬਹੁਤ ਵੱਡਾ ਭੇੜ ਹੋਇਆ, ਤਾਂ ਚੋਂ ਨਿਕਲਿਆ ਕੀ ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਅਗਲੀ ਵੱਡੀ ਖਬਰ ਹੈ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਭੇੜ ਦੇ ਦਰਮਿਆਨ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਦੇ ਦੋ ਮੰਤਰੀਆਂ ਤੇ ਪਰਚਾ ਦਰਜ ਕਰ ਲਿਆ ਗਿਆ ਹੈ, ਐਫ ਆਈ ਆਰ ਦਰਜ ਕੀਤੀ ਗਈ ਹੈ। ਪਰ ਇਹਦੀ ਅਸਲੀਅਤ ਕੀ ਆ, ਪੂਰਾ ਮਾਮਲਾ ਕੀ ਹੈ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਹੁਣ ਪਹਿਲੀ ਖਬਰ ਤੋਂ ਆਪਾਂ ਸ਼ੁਰੂ ਕਰੀਏ। ਅੱਜ ਗੁਰਦਾਸਪੁਰ ਦੀ ਇੱਕ ਲੇਡੀ ਮਹਿਲਾ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਨਾਂ ਇੰਦਰਬੀਰ ਕੌਰ ਦੱਸਿਆ ਜਾ ਰਿਹਾ। ਗ੍ਰਿਫਤਾਰ ਉਹਨੂੰ ਇਸ ਲਈ ਕੀਤਾ ਗਿਆ ਕਿਉਂਕਿ ਉਹਦੇ ਅਧੀਨ ਪੰਦਰਾਂ ਦੇ ਕਰੀਬ ਸਾਂਝ ਕੇਂਦਰ ਆਉਂਦੇ ਸੀ ਤੇ ਜਿਹੜੇ ਸਾਂਝ ਕੇਂਦਰਾਂ 'ਚ ਕੰਮ ਕਰਦੇ ਮੁਲਾਜ਼ਮ ਨੇ, ਖਬਰ ਮੁਤਾਬਕ ਉਹਨਾਂ ਨੇ ਦੋਸ਼ ਲਾਇਆ ਕਿ ਇਹ ਇੰਸਪੈਕਟਰ ਸਾਡੇ ਤੋਂ ਪੈਸੇ ਖਾਂਦੀ ਸੀ, ਸਾਡੇ ਤੋਂ ਪੈਸੇ ਮੰਗਦੀ ਸੀ, ਰਿਸ਼ਵਤ ਮੰਗਦੀ ਸੀ। ਤਾਂ ਫਿਰ ਸ਼ਿਕਾਇਤ ਦੇ ਆਧਾਰ ਤੇ ਉੱਤੇ ਕਾਰਵਾਈ ਹੋਈ ਹੈ ਤੇ ਫਿਰ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਖਬਰ ਵੱਡੀ ਹੈ, ਪਰ ਨਾਲ ਦੀ ਨਾਲ ਇਹਦੇ ਤੇ ਸਵਾਲ ਨੇ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਦੇਖੋ, ਪਹਿਲਾ ਸਵਾਲ ਤਾਂ ਇਹ ਆ ਕਿ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਕਰੀਬ ਸਾਢੇ ਤਿੰਨ ਸਾਲ ਤੋਂ ਵੱਧ ਟਾਈਮ ਹੋ ਗਿਆ, ਉਹਨਾਂ ਦਾ ਦਾਅਵਾ ਹੈ ਕਿ ਅਸੀਂ ਭ੍ਰਿਸ਼ਟਾਚਾਰ ਖਿਲਾਫ ਲੜਾਈ ਲੜ ਰਹੇ ਹਾਂ। ਭ੍ਰਿਸ਼ਟਾਚਾਰੀ ਡਰਨ ਲੱਗ ਪਏ, ਭ੍ਰਿਸ਼ਟਾਚਾਰੀ ਹੁਣ ਹਿੰਮਤ ਨਹੀਂ ਕਰ ਰਹੇ ਭ੍ਰਿਸ਼ਟਾਚਾਰ ਕਰਨ ਦੀ। ਪਰ ਤੁਸੀਂ ਦੇਖੋ, ਸਾਢੇ ਤਿੰਨ ਸਾਲਾਂ ਤੋਂ ਬਾਅਦ ਵੀ ਵੱਡੇ ਤੋਂ ਲੈ ਕੇ ਛੋਟੇ ਤੱਕ ਜੇ ਸਹੀ ਕਾਰਵਾਈਆਂ ਹੋਣ ਤਾਂ ਵੱਡੀ ਗਿਣਤੀ ਦੇ ਉੱਪਰ ਕਿੰਨੇ ਬੰਦੇ ਫੜੇ ਜਾ ਰਹੇ ਨੇ। ਇਹਦਾ ਮਤਲਬ ਕਿ ਕੀ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਦਾ ਡਰ ਹੀ ਨਹੀਂ ਪਿਆ? ਕੀ ਡਰਦੇ ਨਹੀਂਗੇ? ਕੀ ਕਾਰਨ ਹੈ? ਤੁਹਾਨੂੰ ਕੀ ਲੱਗਦਾ? ਚਲੋ ਇੱਕ ਤੁਸੀਂ ਹੋਰ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ, ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਦਫ਼ਤਰਾਂ ਦੇ ਵਿੱਚ, ਪੁਲਿਸ ਦੇ ਅੱਗੇ ਭ੍ਰਿਸ਼ਟਾਚਾਰ ਬਿਲਕੁਲ ਬੰਦ ਹੋ ਗਿਆ ਕਿ ਅਜੇ ਚੱਲਦਾ ਹੈ? ਅਜੇ ਵੀ ਰਿਸ਼ਵਤਾਂ ਲਈਆਂ ਜਾਂਦੀਆਂ ਨੇ, ਚਾਹੇ ਪਟਵਾਰੀ ਹੋਣ, ਕਾਨੂੰਗੋ ਹੋਣ, ਤਹਿਸੀਲਦਾਰ ਹੋਣ, ਪੁਲਿਸ ਵਾਲੇ ਹੋਣ ਜਾਂ ਬਿਜਲੀ ਦਫ਼ਤਰਾਂ 'ਚ ਜਾਂ ਬਾਕੀ ਦਫ਼ਤਰਾਂ 'ਚ। ਤੁਹਾਡਾ ਕੀ ਤਜਰਬਾ ਹੈ, ਸ਼ੇਅਰ ਕਰਿਓ। ਹੁਣ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਮਿੱਤਰ ਪਿਆਰਿਓ, ਪੰਜਾਬ ਦੇ ਵਿੱਚ ਪਹਿਲਾਂ ਮਸਾਂ ਮਸਾਂ ਪੰਚਾਇਤੀ ਚੋਣਾਂ ਹੋਈਆਂ ਸੀ, ਸਰਪੰਚ ਬਣੇ ਸੀ, ਪਰ ਹੁਣ ਫਿਰ ਪੰਚਾਇਤੀ ਚੋਣਾਂ ਤੇ ਸਰਪੰਚਾਂ ਦੀਆਂ ਚੋਣਾਂ ਦਾ ਐਲਾਨ ਹੋ ਗਿਆ। ਹੁਣ ਇਹ ਕਦੋਂ ਹੋਣੀਆਂ ਨੇ ਤੇ ਕਿਹੜੀਆਂ? ਦੇਖੋ, ਉਹ ਸਰਪੰਚ ਜਿਹੜੇ ਕਿਸੇ ਕਾਰਨ ਨਹੀਂ ਸੀ ਬਣ ਸਕੇ, ਜਿਹੜੀਆਂ ਪੰਚਾਇਤਾਂ ਰਹਿ ਗਈਆਂ ਸੀ, ਜਿਹੜੇ ਪੰਚ ਰਹਿ ਗਏ ਸੀ, ਉਹ ਹੁਣ ਬਣਨੇ ਨੇ, ਜਿਨ੍ਹਾਂ ਦੇ ਵਿੱਚ ਨੱਬੇ ਦੇ ਕਰੀਬ, ਇਕਾਨਵੇਂ ਦੇ ਕਰੀਬ ਸਰਪੰਚ ਤੇ ਸਤਾਰਾਂ ਸੌ ਇਕਹੱਤਰ ਦੇ ਕਰੀਬ ਪੰਚਾਇਤਾਂ ਜਿਹੜੀਆਂ ਨੇ, ਉਹਨਾਂ ਦੀਆਂ ਜਿਹੜੀਆਂ ਦੁਬਾਰਾ ਪੰਚਾਂ ਦੀਆਂ ਜਾਂ ਸਰਪੰਚਾਂ ਦੀਆਂ ਚੋਣਾਂ ਜਿਹੜੀਆਂ ਉਹ ਹੋ ਰਹੀਆਂ ਨੇ। ਇਹਦੀਆਂ ਤਰੀਕਾਂ ਤਿੰਨ ਅਨਾਉਂਸ ਕੀਤੀਆਂ ਗਈਆਂ। ਪਹਿਲੀ, ਚੌਦਾਂ ਚੌਦਾਂ ਜੁਲਾਈ ਨੂੰ ਕਾਗਜ਼ ਭਰੇ ਜਾਣਗੇ ਤੇ ਸਤਾਰਾਂ ਜੁਲਾਈ ਨੂੰ ਜਿਨ੍ਹਾਂ ਨੇ ਆਪਣਾ ਨਾਂ ਲੈਣਾ ਹੈ ਵਾਪਸ, ਉਹ ਵਾਪਸ ਲੈ ਸਕਣਗੇ ਤੇ ਫਿਰ ਸਤਾਈ ਜੁਲਾਈ ਨੂੰ ਵੋਟਾਂ ਪੈਣਗੀਆਂ। ਹੁਣ ਇਹਨਾਂ ਚੋਣਾਂ ਦੇ ਵਿੱਚ ਕੀ ਚੱਲੇਗਾ? ਜਦੋਂ ਪਹਿਲਾਂ ਸਰਪੰਚੀ ਦੀਆਂ ਚੋਣਾਂ ਹੋਈਆਂ ਪਿਆਰਿਓ, ਬੜੇ ਵੱਡੇ ਦੋਸ਼ ਲੱਗੇ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ, ਸਰਕਾਰ ਤੇ। ਵੇਖੋ, ਪਾਰਟੀ ਬਾਜੀ ਤੋਂ ਬਾਹਰ ਨਿਕਲ ਕੇ ਗੱਲ ਨੂੰ ਸੁਣਿਆ ਕਰੋ। ਪਹਿਲਾਂ ਹੀ ਆਪਣੇ ਦਿਮਾਗ ਜਦੋਂ ਪਾਰਟੀ ਆ ਜਾਂਦੀ ਤੇ ਆਪ ਨੂੰ ਗੱਲ ਸੁਣਦੀ ਕੋਈ ਨਹੀਂ। ਤਾਂ ਦੋਸ਼ ਲੱਗੇ ਸੀ ਕਿ ਭ੍ਰਿਸ਼ਟਾਚਾਰ ਕੀਤਾ ਗਿਆ, ਗੜਬੜਾਂ ਕੀਤੀਆਂ ਗਈਆਂ, ਲੋਕਾਂ ਦੇ ਕਾਗਜ਼ ਰਿਜੈਕਟ ਕਰਾਏ ਗਏ। ਲੋਕਾਂ ਨੇ ਵੱਡੇ ਪੱਧਰ ਤੇ ਦੋਸ਼ ਲਾਏ। ਕਿਸੇ ਨੇ ਕਿਹਾ ਜੀ ਸਾਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ, ਕਿਸੇ ਨੇ ਕਿਹਾ ਜੀ ਧੱਕੇ ਨਾਲ ਸਾਡੇ ਕਾਗਜ਼ ਨਹੀਂ ਭਰਨ ਦਿੱਤੇ। ਵੱਡੀ ਗਿਣਤੀ ਦੋਸ਼ ਲੱਗੇ। ਹਜ਼ਾਰਾਂ ਮਾਮਲੇ, ਹਜ਼ਾਰਾਂ ਪਿੰਡਾਂ ਦੇ ਮਾਮਲੇ ਹਾਈ ਕੋਰਟ ਪਹੁੰਚ ਗਏ ਸੀ। ਹਾਈ ਕੋਰਟ ਤੋਂ ਕੁਝ ਲੋਕ ਸੁਪਰੀਮ ਕੋਰਟ ਚਲੇ ਗਏ ਤੇ ਉਸ ਤੋਂ ਬਾਅਦ ਹੁਣ ਫਿਰ ਚੋਣਾਂ ਆਈਆਂ ਨੇ। ਹੁਣ ਵੇਖਣਾ ਇਹ ਹੋਏਗਾ ਕਿ ਆਮ ਆਦਮੀ ਪਾਰਟੀ ਦੇ ਉੱਪਰ ਦੋਸ਼ ਲੱਗਦੇ ਨੇ ਜਾਂ ਇਸ ਵਾਰ ਆਮ ਆਦਮੀ ਪਾਰਟੀ ਦੋਸ਼ ਨਹੀਂ ਲੱਗਣ ਦੇਵੇਗੀ, ਇਹ ਵੇਖਣਾ ਅਜੇ ਬਾਕੀ ਹੈ। ਹੁਣ ਅਗਲੀ ਖਬਰ ਵੱਲ ਤੁਰਦੇ ਹਾਂ। ਆਮ ਆਦਮੀ ਪਾਰਟੀ ਦੇ ਵਿੱਚੋਂ ਇੱਕ ਹੋਰ ਵੱਡੇ ਲੀਡਰ ਨੂੰ ਬਾਹਰ ਕੱਢ ਦਿੱਤਾ ਗਿਆ। ਪਿਛਲੇ ਦਿਨੀ ਕੁੰਵਰ ਵਿਜੇ ਪ੍ਰਤਾਪ ਨੂੰ ਕੱਢਿਆ ਗਿਆ। ਪੰਜ ਸਾਲ ਲਈ ਪਾਰਟੀ 'ਚੋਂ ਉਹਦੀ ਪਾਬੰਦੀ ਲਾਈ ਗਈ। ਕੁੰਵਰ ਵਿਜੇ ਪ੍ਰਤਾਪ ਨੂੰ ਤਾਂ ਕੱਢਿਆ ਗਿਆ ਕਿਉਂਕਿ ਉਹ ਬਹੁਤ ਵੱਡੇ ਸਵਾਲ ਪਾਰਟੀ ਤੇ ਖੜੇ ਕਰਦਾ ਸੀ, ਸਰਕਾਰ ਤੇ ਖੜੇ ਕਰਦਾ ਸੀ ਤੇ ਪਾਰਟੀ ਨੇ ਕਿਹਾ ਵੀ ਇਹ ਤਾਂ ਪਾਰਟੀ ਵਿਰੋਧੀ ਗਤੀਵਿਧੀਆਂ ਕਰਦਾ, ਚੱਲ ਬਾਹਰ। ਕੁੰਵਰ ਵਿਜੇ ਪ੍ਰਤਾਪ ਉਹ ਤੋਂ ਬਾਅਦ ਦੇ ਪਰਦੇ ਤੇ ਪਰਦਾ ਖੋਲ ਰਿਹਾ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਿਹੜੇ Ex MLA ਰਹੇ ਆ ਅਮਰਜੀਤ ਸੰਦੋਆ ਰੋਪੜ ਤੋਂ, ਉਹਨਾਂ ਨੂੰ ਕੱਲ ਬਾਹਰ ਕੱਢ ਦਿੱਤਾ ਗਿਆ ਆਮ ਆਦਮੀ ਪਾਰਟੀ ਤੋਂ।
ਇਹ ਅਮਰਜੀਤ ਸੰਦੋਆ ਮਿੱਤਰੋ ਆ, ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਜਦੋਂ ਸਰਕਾਰ ਨਹੀਂ ਸੀ ਤਾਂ ਐਮਐਲਏ ਬਣਿਆ। ਫਿਰ ਕੀ ਹੋਇਆ ਭਲਾ? ਫਿਰ ਅਜੇ ਕਾਂਗਰਸ ਦੀ ਸਰਕਾਰ ਸੀ ਤੇ ਭਾਈ ਸਾਹਿਬ ਕਾਂਗਰਸ ਚਲੇ ਗਏ ਸੀ। ਆਮ ਆਦਮੀ ਪਾਰਟੀ ਨੂੰ ਛੱਡ ਕੇ ਐਮਐਲਏ ਇਧਰੋਂ ਸੀ ਤੇ ਕਾਂਗਰਸ ਚਲੇ ਗਏ। ਪਰ ਫਿਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਜਿਵੇਂ ਰੌਲਾ ਨਹੀਂ ਪਾਉਂਦੇ ਹੁੰਦੇ, ਘਰ ਵਾਪਸੀ ਹੋ ਗਈ ਜੀ, ਘਰ ਵਾਪਸੀ ਹੋ ਗਈ, ਤੇ ਅਮਰਜੀਤ ਸੰਦੋਆ ਸਾਹਿਬ ਫਿਰ ਘਰ ਵਾਪਸੀ ਕਰ ਗਏ। ਤੇ ਹੁਣ ਫਿਰ ਜਦੋਂ ਉਹਨਾਂ ਨੂੰ ਇੱਧਰ ਆਉਣ ਤੋਂ ਬਾਅਦ ਕੋਈ ਵੱਡਾ ਲਗਜ਼ਰੀ ਅਹੁਦਾ ਨਹੀਂ ਮਿਲਿਆ, ਮਲਾਈ ਵਾਲੇ ਅਹੁਦੇ ਨਹੀਂ ਮਿਲੇ, ਤਾਂ ਫਿਰ ਸੰਦੋਆ ਸਾਹਿਬ ਨੂੰ ਲੱਗਾ ਵੀ ਯਾਰ ਇੱਧਰ ਆਉਣ ਦਾ ਫਾਇਦਾ ਵੀ ਕੀ ਹੈ। ਸੰਦੋਆ ਆਪਣੀ ਪਾਰਟੀ ਦੇ ਉੱਪਰ ਸਵਾਲ ਖੜੇ ਕਰ ਰਿਹਾ ਸੀ, ਸਰਕਾਰ ਦੇ ਉੱਪਰ ਸਵਾਲ ਖੜੇ ਕਰ ਰਿਹਾ ਸੀ। ਸਵਾਲ ਖੜੇ ਕਰਨੇ ਚਾਹੀਦੇ ਨੇ, ਇਹ ਤਾਂ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਨੇ। ਹੁਣ ਕੱਲ ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਬੋਲੀ, ਕਹਿੰਦੇ ਵੀ ਜਿੰਨੇ ਮਰਜ਼ੀ ਪਰਚੇ ਦਰਜ ਕਰਾ ਲੈਣ ਸਾਡੇ ਤੇ, ਸੱਚ ਬੋਲਣੋਂ ਨਹੀਂ ਹਟਾਂਗੇ। ਇਹ ਸੱਚ ਬੋਲਣ ਕਰਕੇ ਸਾਡੇ ਮੰਤਰੀਆਂ ਤੇ ਪਰਚੇ ਦਰਜ ਕਰਾ ਰਹੇ ਨੇ। ਤੇ ਮਾਨ ਸਾਹਿਬ ਦੀ ਸਰਕਾਰ ਜਿਹੜੇ ਪੱਤਰਕਾਰਾਂ ਤੇ, ਜਿਹੜੇ ਕਿਸਾਨ, ਮਜ਼ਦੂਰ, ਬੇਰੁਜ਼ਗਾਰ ਆਗੂਆਂ ਤੇ ਪਰਚੇ ਦਰਜ ਕਰਦੀ ਹੈ, ਕੀ ਉਹ ਜ਼ੁਬਾਨ ਬੰਦ ਕਰਾਉਣ ਲਈ ਨਹੀਂ? ਕੀ ਉਹ ਸੱਚ ਨੂੰ ਰੋਕਣ ਤੋਂ ਨਹੀਂ? ਵੇਖੋ, ਗੱਲਾਂ ਨਿਰਪੱਖ ਕਰਨੀਆਂ ਚਾਹੀਦੀਆਂ ਨੇ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਤਾਂ ਸੰਦੋਆ ਨੇ ਸਵਾਲ ਖੜੇ ਕੀਤੇ, ਉਹਨੇ ਕਾਹਤੋਂ ਕੀਤੇ ਇਹਨੂੰ ਛੱਡ ਲਓ, ਪਰ ਕੀਤੇ। ਪਰ ਸੰਦੋਆ ਨੂੰ ਹੁਣ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ ਤੇ ਇਹੀ ਦੋਸ਼ ਕੁੰਵਰ ਵਿਜੇ ਪ੍ਰਤਾਪ ਵਾਲਾ ਵੀ ਪਾਰਟੀ ਵਿਰੋਧੀ ਗਤੀਵਿਧੀਆਂ ਕਰਦਾ ਹੈ। ਹੁਣ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ ਮਿੱਤਰ ਪਿਆਰਿਓ। ਅਗਲੀ ਖਬਰ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਅਮਨ ਅਰੋੜਾ ਤੇ ਹਰਪਾਲ ਚੀਮਾ, ਇਹਨਾਂ ਦੀ ਵਿਧਾਨ ਸਭਾ ਦੇ ਵਿੱਚ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ, ਖਹਿਰਾ ਤੇ ਦੂਜਿਆਂ ਨਾਲ ਤਿੱਖੀ ਬਹਿਸ ਚੱਲੀ, ਭੇੜ ਹੋਇਆ। ਮੈਂ ਕਹੂੰਗਾ ਮਿਹਣੋ ਮਿਹਣੀ ਹੋਏ ਤੇ ਜਿਵੇਂ ਗਲੀ ਦੇ ਵਿੱਚ ਅਨਪੜ੍ਹ ਬੀਬੀਆਂ ਕਈ ਵਾਰ ਲੜਦੀਆਂ ਨੇ, ਐਦਾਂ ਦੀ ਲੜਾਈ ਉੱਥੇ ਵੇਖਣ ਨੂੰ ਮਿਲੀ ਆ। ਹੁਣ ਕਈ ਲੋਕ ਕਹਿ ਰਹੇ ਨੇ ਵੇਖੋ ਜੀ ਇਹ ਭੇੜ ਤਾਂ ਹੋਣਾ ਹੀ ਚਾਹੀਦਾ, ਭੇੜ ਤਾਂ ਵਿਧਾਨ ਸਭਾ 'ਚ ਹੋਣਾ ਹੀ ਚਾਹੀਦਾ, ਪਰ ਆ ਜਿਹੜੀਆਂ ਨਿੱਜੀ ਮਿਹਣੇਦਾਰੀਆਂ ਨੇ, ਐਵੇਂ ਨਿੱਜੀ ਗੱਲਾਂ ਇੱਕ ਦੂਜੇ ਨੂੰ ਮਿਹਣੇ ਮਾਰਨੇ ਸਿਰਫ ਚੁੱਪ ਕਰਾਉਣ ਦੀ ਖਾਤਰ, ਇਹ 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 ਕਿੰਨੇ ਕੁ ਜ਼ਰੂਰੀ ਨੇ? ਜਿਵੇਂ ਕੱਲ ਭਗਵੰਤ ਮਾਨ ਨੇ ਕਹਿਤਾ ਵਿਧਾਨ ਸਭਾ ਦੇ ਵਿੱਚ ਸਿੱਖਾਂ ਲਈ, ਸਰਦਾਰਾਂ ਲਈ ਇੱਕ ਬਹੁਤ ਗਲਤ ਕਮੈਂਟ ਬਣਾਇਆ ਗਿਆ ਵੀ ਇਹਨਾਂ ਦੇ ਬਾਰਾਂ ਵੱਜ ਗਏ। ਤੇ ਭਗਵੰਤ ਮਾਨ ਨੇ ਕੱਲ ਜਦੋਂ ਕਿਹਾ ਵਿਧਾਨ ਸਭਾ ਦੇ ਵਿੱਚ, ਉਹ ਕਹਿੰਦੇ ਕੋਈ ਨਹੀਂ ਤੁਹਾਨੂੰ ਕਾਂਗਰਸੀਓ ਟਾਈਮ ਮਿਲੇਗਾ, ਆਵੇ ਬਾਰਾਂ ਵੱਜਣ ਵਾਲੇ ਨੇ, ਅਜੇ ਨਹੀਂ ਵੱਜੇ। ਤਾਂ ਅੱਗੋਂ ਪ੍ਰਤਾਪ ਬਾਜਵਾ ਬੋਲ ਪਿਆ, ਕਹਿੰਦਾ ਬਾਰਾਂ ਵਜੇ ਹੋਣਗੇ ਤੇਰੇ, ਸਾਡੇ ਨਹੀਂ ਵੱਜੇ। ਤਾਂ ਫੇਰ ਭਗਵੰਤ ਮਾਨ ਸਾਹਿਬ ਕਹਿੰਦੇ ਵੇਖੋ ਇਹ ਗੱਲ ਕਿੱਧਰ ਲੈ ਕੇ ਜਾ ਰਿਹਾ, ਗਲਤ ਪਾਸੇ ਗੱਲ ਪਾ ਰਿਹਾ, ਮੈਂ ਤਾਂ ਉਹ ਗੱਲ ਕੀਤੀ ਨਹੀਂ, ਇਹ ਇਹ ਗਲਤ ਕਮੈਂਟ ਕਰਨ ਲੱਗ ਪਿਆ। ਵੇਖੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਵਿਰੋਧੀ ਸਿੱਖਾਂ ਲਈ ਜਾਂ ਪੰਜਾਬੀਆਂ ਲਈ ਕਰਦੇ ਰਹੇ ਨੇ, ਉਹੀ ਗੱਲਾਂ ਆਪ ਪੱਗਾਂ ਬੰਨਣ ਵਾਲੇ ਕਰਨ ਵਿਧਾਨ ਸਭਾ ਦੇ ਵਿੱਚ ਕਰਨ, ਸ਼ਰਮ ਆਉਣੀ ਚਾਹੀਦੀ ਹੈ। ਪਰ ਗਾਲਿਬ ਦਾ ਸ਼ੇਰ ਹੈ, ਸ਼ਰਮ ਹੈ ਕਿ ਮਗਰ ਇਨਕੋ ਆਤੀ ਨਹੀਂ। ਗੱਲ ਸੱਚੀ ਹੈ, ਭੇੜ ਹੋਇਆ ਵਿਧਾਨ ਸਭਾ ਦੇ ਵਿੱਚ, ਮਿਹਣੋ ਮਿਹਣੀ ਹੋਏ ਨੇ, ਕੱਢਣ ਪਾਉਣ ਨੂੰ ਕੋਈ ਬਹੁਤਾ ਨਹੀਂ ਨਿਕਲਿਆ। ਜੋ ਧਾਰ ਕੇ ਆਏ ਸੀ ਉਹ ਇੱਕ ਇੱਕ ਦੋ ਕਾਨੂੰਨ ਜਿਹੜੇ ਬਿੱਲ ਕਾਨੂੰਨ ਬਣਾਏ ਸੀ ਉਹ ਬਣਾਤੇ, ਪਰ ਜਿਹੜੇ ਲੋਕਾਂ ਦੇ ਬੇਸਿਕ ਮੁੱਦੇ ਨੇ ਉਹਨਾਂ ਤੇ ਕੋਈ ਅੱਜ ਤੱਕ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ, ਨਾ ਪਹਿਲੀਆਂ ਨੇ ਕੀਤਾ ਸੀ ਨਾ ਹੁਣ ਵਾਲੀ ਨੇ ਕੀਤਾ। ਜਿਹੜਾ ਜਿਹੜੀ ਪਾਰਟੀ ਨਾਲ ਜੁੜਿਆ ਉਹ ਉਹਨੇ ਤਾਂ ਉਹਨੂੰ ਉਹਦੀਆਂ ਤਾਰੀਫਾਂ ਕਰਨੀਆਂ ਹੀ ਆ, ਪਰ ਗੱਲ ਇਹ ਸੱਚੀ ਹੈ। ਅਗਲੀ ਖਬਰ ਪਿਆਰਿਓ, ਆਮ ਆਦਮੀ ਪਾਰਟੀ ਦੇ ਦੋ ਸੀਨੀਅਰ ਮੰਤਰੀਆਂ ਦੇ ਉੱਪਰ ਕਾਂਗਰਸ ਨੇ ਪਰਚਾ ਦਰਜ ਕਰਾਤਾ। ਪ੍ਰਤਾਪ ਸਿੰਘ ਬਾਜਵਾ ਨੇ, ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਤੇ ਨਾਲੇ ਮੰਤਰੀ ਨੇ, ਤੇ ਹਰਪਾਲ ਸਿੰਘ ਚੀਮਾ ਤਾਂ ਵਿੱਤ ਮੰਤਰੀ ਨੇ ਪੰਜਾਬ ਦੇ। ਉਹਨਾਂ ਦੋਵਾਂ ਤੇ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਨੇ ਪਰਚਾ ਦਰਜ ਕਰਾਇਆ। ਦੋਸ਼ ਕੀ ਲੱਗੇ? ਪਿਛਲੇ ਦਿਨ ਜਦੋਂ ਬਿਕਰਮ ਮਜੀਠੀਆ ਫੜਿਆ ਗਿਆ, ਉਹਦੇ ਕੋਈ ਪੱਖ 'ਚ ਬੋਲਿਆ, ਕੋਈ ਵਿਰੋਧ 'ਚ ਬੋਲਿਆ, ਤੇ ਕਾਂਗਰਸ ਵਾਲਿਆਂ ਨੇ ਵੀ ਆਪਣੇ ਬਿਆਨ ਦਿੱਤੇ। ਤਾਂ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਚੰਡੀਗੜ੍ਹ ਦੇ ਸੈਕਟਰ ਤਿੰਨ ਦੇ ਵਿੱਚ ਥਾਣੇ 'ਚ ਦਰਖਾਸਤ ਦਿੱਤੀ ਕਿ ਆਮ ਆਦਮੀ ਪਾਰਟੀ ਨੇ ਆਪਣੇ ਪੇਜ ਤੋਂ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਵਿੱਚੋਂ ਕੱਟ-ਕੱਟ ਕੇ ਤੇ ਚਲਾਇਆ ਹੈ, ਜਿਹਦੇ ਕਾਰਨ ਮੇਰਾ ਅਕਸ ਬਹੁਤ ਖਰਾਬ ਹੋਇਆ। ਤਾਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਜਿਹੜੇ ਜਿਹੜੇ ਚੈਨਲਾਂ ਨੇ ਵੀ ਇਹਨਾਂ ਦੀ ਵੀਡੀਓ ਵਿਖਾਈ ਆ, ਮੈਂ ਉਹਨਾਂ ਤੇ ਵੀ ਕਾਰਵਾਈ ਕਰਾਉਣੀ ਹੈ। ਤੇ ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਦਰਖਾਸਤ ਦਿੱਤੀ, ਬਾਜਵਾ ਨੇ ਕਿਹਾ, ਕਹਿੰਦਾ ਮੈਨੂੰ ਪਤਾ ਇਹਨਾਂ ਦੀ ਸਰਕਾਰ ਆ, ਮੁੱਖ ਮੰਤਰੀ, ਸਾਰੇ ਮੰਤਰੀ ਮੈਂ ਵਿੱਚ ਸ਼ਿਕਾਇਤ 'ਚ ਲਿਖੇ ਆ ਤੇ ਪਰਚਾ ਇਹਨਾਂ ਤੇ ਦਰਜ ਨਹੀਂ ਹੋਣਾ। ਪਰ ਚੰਡੀਗੜ੍ਹ ਪੁਲਿਸ ਨੇ ਉਹਨਾਂ ਤੇ ਪਰਚਾ ਦਰਜ ਕਰ ਲਿਆ, ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਦੋਨਾਂ ਤੇ। ਪਰ ਸ਼ਿਕਾਇਤ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਨਾਂ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਦਾ ਵੀ ਦਿੱਤਾ ਸੀ। ਉਹਨਾਂ ਤੇ ਕਿਉਂ ਨਹੀਂ ਕੀਤਾ ਇਹ ਨਹੀਂ ਆਪਾਂ ਨੂੰ ਪਤਾ, ਤੁਸੀਂ ਆਪੇ ਸੋਚ ਲਿਓ ਕਿਉਂ ਨਹੀਂ ਕੀਤਾ ਹੋਊਗਾ। ਵੇਖੋ, ਉਸ ਤੋਂ ਬਾਅਦ ਰੌਲਾ ਪੈਣਾ ਸੀ ਪਿਆ। ਭਗਵੰਤ ਮਾਨ ਸਾਹਿਬ ਕਹਿੰਦੇ ਵੀ ਇਹ ਪਰਚਾ ਜਿਹੜਾ ਹੈ ਇਹ ਬੀਜੇਪੀ ਨਾਲ ਮਿਲ ਕੇ ਕਰਾਇਆ ਗਿਆ। ਜਿਹੜੇ ਹਰਪਾਲ ਸਿੰਘ ਚੀਮਾ ਤਾਂ ਕੱਲ ਵਿਧਾਨ ਸਭਾ ਦੇ ਵਿੱਚ ਹੀ ਸਿੱਧੇ ਹੋ ਗਏ ਨਾ। ਫਿਰ ਵੇਖੋ ਯਾਰ, ਇੱਕ ਗੱਲ ਹੈ, ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਜਦੋਂ ਲੋਕਾਂ ਦੇ ਪਰਚੇ ਦਰਜ ਹੁੰਦੇ ਨੇ ਪੰਜਾਬ 'ਚ, ਜਦੋਂ ਕਈ ਆਗੂ ਜਿਹੜੇ ਕਿਸਾਨਾਂ ਦੇ, ਮਜ਼ਦੂਰਾਂ ਦੇ ਆਗੂ, ਮੁਲਾਜ਼ਮਾਂ ਦੇ, ਬੇਰੁਜ਼ਗਾਰਾਂ ਦੇ, ਉਹ ਚੀਕਦੇ ਨੇ ਵੀ ਝੂਠਾ ਪਰਚਾ ਦਰਜ ਕਰਾਤਾ, ਸਾਨੂੰ ਪੁਲਿਸ ਤੋਂ ਗਲਤ ਚੁਕਾਤਾ, ਉਦੋਂ ਨਹੀਂ ਸਰਕਾਰ ਨੂੰ ਸੁਣਦਾ। ਆਪਦੇ ਤੇ ਐਫ ਆਈ ਆਰ ਦਰਜ ਹੋਈ ਆ ਤਾਂ ਫਿਰ ਕੀ ਹੋਇਆ? ਫਿਰ ਫਿਰ ਇੱਕ ਹਿਸਾਬ ਨਾਲ ਚੀਕਾਂ ਜੀਆਂ। ਮੰਤਰੀ ਚੀਮਾ ਸਾਹਿਬ ਕਹਿ ਰਹੇ ਸੀ ਕੱਲ ਵਿਧਾਨ ਸਭਾ 'ਚ, ਕਹਿੰਦੇ ਦੇਖੋ ਇਹ ਭਾਜਪਾ ਨਾਲ ਮਿਲ ਕੇ ਪਰਚਾ ਕਰਾਇਆ, ਇਹ ਸਾਡੇ ਨਾਲ ਧੱਕਾ ਹੈ, ਧੱਕਾ ਜਿੰਨਾ ਮਰਜ਼ੀ ਕਰ ਲੋ। ਪ੍ਰਤਾਪ ਸਿੰਘ ਬਾਜਵਾ ਤੇ ਸਿੱਧਾ ਕਮੈਂਟ ਵੀ ਉੱਪਰ ਤੁਹਾਡੇ ਬੀਜੇਪੀ ਰਹਿੰਦੀ ਆ, ਥੱਲੇ ਤੁਸੀਂ ਕਾਂਗਰਸ ਰਹਿੰਦੀ ਆ। ਇਹ ਕਮੈਂਟ ਕਈਆਂ ਨੂੰ ਸਮਝ ਨਹੀਂ ਆਇਆ, ਤਾਂ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਦੂਜਾ ਭਰਾ ਉਹ ਫਤਿਹ ਜੰਗ ਬਾਜਵਾ, ਉਹ ਬੀਜੇਪੀ ਦਾ ਸੀਨੀਅਰ ਲੀਡਰ ਹੈ ਤੇ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦਾ ਸੀਨੀਅਰ ਲੀਡਰ ਹੈ। ਰਹਿੰਦੇ ਇੱਕੋ ਘਰ 'ਚ ਨੇ, ਇੱਕੋ ਕੋਠੀ 'ਚ, ਇੱਕ ਉੱਪਰਲੀ ਮੰਜ਼ਲ ਤੇ ਇੱਕ ਹੇਠਲੀ ਤੇ। ਇਸ ਕਰਕੇ ਉਹਨਾਂ ਨੇ ਇਹ ਕਮੈਂਟ ਕੀਤਾ। ਪਰ ਸਵਾਲ ਇਹ ਹੈ ਕਿ ਜਿਹੜੇ ਬਾਕੀ ਰਹਿੰਦੇ ਨੇ, ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ ਹੋਇਆ? ਕੀ ਪੁਲਿਸ ਨੇ ਇਨਕੁਆਇਰੀ ਕਰਕੇ ਉਹਨਾਂ ਨੂੰ ਨਿਰਦੋਸ਼ ਪਾ ਲਿਆ, ਜਾਂ ਮੁੱਖ ਮੰਤਰੀ ਤੇ ਕੇਜਰੀਵਾਲ ਸਾਹਿਬ ਦੇ ਉੱਪਰ ਪਰਚਾ ਦਰਜ ਕਰਨ ਲੱਗਿਆਂ ਪੁਲਿਸ ਨੂੰ ਲੱਗਦਾ ਕਿ ਗੱਲ ਵੱਡੀ ਬਣੇਗੀ? ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਜੋ ਕੁਝ ਹੋਇਆ ਉਹ ਵੇਖਣ ਵਾਲਾ ਹੈ ਤੇ ਸਮਝਣ ਵਾਲਾ ਹੈ, ਖਾਸ ਕਰ ਸਮਝਣ ਵਾਲਾ ਹੈ। ਤੁਸੀਂ ਇਸ ਸਭ ਕੁਝ ਬਾਰੇ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਮੈਂ ਤਾਂ ਇਹੀ ਕਹੂੰਗਾ ਮਿੱਤਰ ਪਿਆਰਿਓ, ਸਭ ਕੁਝ ਡਰਾਮਾ ਹੈ ਜੀ, ਡਰਾਮਾ ਹੈ ਤੇ ਬੜੀ ਨਿਪੁੰਨਤਾ ਨਾਲ ਚੱਲ ਰਿਹਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।